ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਣੇ ਤਕਰੀਬਨ ਵਾਢੀਆਂ ਦਾ ਕੰਮ ਆ ਜਿਹੜਾ ਪੰਜਾਬ ਦੇ ਵਿੱਚ ਮੁਕੰਮਲ ਹੋਣ ਵਾਲਾ ਗਾ ਤੇ ਫਾਈਨਲ ਰਿਪੋਰਟ ਆ ਜਿਹੜੀ ਝਾੜ ਦੀ ਉਹ ਆ ਚੁੱਕੀ ਹੈ ਵੀਰੇ। ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਕਿਹੜੇ ਕਿਹੜੀ ਕਿਸਮ ਆ ਜਿਹੜੀ ਕਿੰਨੀ ਕੁ ਪਾਣੀ 'ਚ ਆ ਤੇ ਕਿੰਨਾ ਕੁ ਆਪਾਂ ਨੂੰ ਵੀਰੇ ਨਾਰਮਲ ਝਾੜ ਆ ਮਿਲਿਆ। ਕਿਉਂਕਿ ਜਿਹੜੀਆਂ ਵੀਰੇ ਇੱਕ ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਰਿਪੋਰਟਾਂ ਆਉਂਦੀਆਂ ਹੁੰਦੀਆਂ ਨੇ ਜ਼ਿਆਦਾ ਕਿੱਲੇ ਦੋ ਕਿੱਲੇ ਦੀਆਂ ਹੁੰਦੀਆਂ ਨੇ ਵੀਰੇ, ਦੇਖੋ ਉਹ ਵੀਰੇ ਝਾੜ ਨਹੀਂ ਮੰਨਿਆ ਜਾ ਸਕਦਾ ਹੁੰਦਾ ਕਦੇ ਵੀ। ਜਿਹੜੀ ਐਵਰੇਜ ਹੈ ਨਾ ਵੀਰੇ, ਵੀਹ ਤੀਹ ਕਿੱਲਿਆਂ ਦੀ ਐਵਰੇਜ ਪੈਂਦੀ ਹੁੰਦੀ ਆ ਵੀ ਇਹਨੇ ਪੰਦਰਾਂ ਕਿੱਲਿਆਂ ਚੋਂ ਕਿਸਮ ਨੇ ਕਿੰਨਾ ਝਾੜ ਦਿੱਤਾ, ਤਾਂ ਵੀਰੇ ਜਾ ਕੇ ਆਪਾਂ ਨੂੰ ਉਹਦਾ ਝਾੜ ਦਾ ਪਤਾ ਲੱਗਦਾ। ਕਿਉਂਕਿ ਜੇ ਆਪਾਂ ਹੁਣ ਮੰਨ ਕੇ ਚਲੋ ਦੋ ਕਿੱਲੇ ਵੱਢ ਲਿਓ, ਦੋ ਹੀ ਕਿੱਲੇ ਆਪਣੇ ਹੋਈ ਤਕੜੇ ਨਾਰਮਲ ਉੱਥੇ ਝਾੜ ਵੱਧ ਹੋਇਆ ਵੀਰੇ, ਫਿਰ ਤਾਂ ਆਟੋਮੈਟਿਕ ਝਾੜ ਵੱਧ ਗਿਆ। ਤੇ ਅੱਜ ਵੀਰੇ ਆਪਾਂ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਜਿੱਥੇ ਵੀਰੇ ਝਾੜ ਛੱਬੀ ਸਤਾਈ ਕੁਆਂਟਲ ਤੱਕ ਵੀ ਗਿਆ ਵੀਰੇ, ਉੱਥੇ ਝਾੜ ਪੰਦਰਾਂ ਸੋਲਾਂ ਕੁਆਂਟਲ ਦਾ ਵੀ ਰਿਹਾ। ਇਹ ਮੈਂ ਤੁਹਾਡੇ ਨਾਲ ਅੱਜ ਗੱਲ ਕਰਨੀ ਆ ਵੀ ਕੀ ਉਹ ਕਿਸਾਨਾਂ ਦੀ ਘਾਟ ਸੀ ਜਾਂ ਕੀ ਗੱਲਬਾਤ ਆ। ਤੇ ਪਰ ਵੀਰੇ ਇਸ ਸਾਲ ਪੰਜਾਬ ਦੇ ਵਿੱਚ ਬਹੁਤ ਅੱਗਾਂ ਲੱਗੀਆਂ ਨੇਗੀਆਂ, ਬਹੁਤ ਦੁੱਖ ਦੀ ਗੱਲ ਹੈ ਯਾਰ ਪੰਜਾਬ ਦੇ ਲਈ ਵਿੱਚ। ਤੇ ਅਠਾਰਾਂ ਤਰੀਕ ਨੂੰ ਜਿਹੜਾ ਆਪਣੇ ਇੱਧਰ ਤੂਫਾਨ ਆਇਆ ਗਾ, ਉਹਨੇ ਵੀ ਵੀਰੇ ਕਣਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਰਤਾ। ਚਲੋ ਜੋ ਪਰਮਾਤਮਾ ਨੇ ਦੇਣਾ ਦੇਣਾ ਉਹੀ ਆ ਵੀਰੇ। ਆਪਣੇ ਵੀ ਸੱਤ ਅੱਠ ਏਕੜ ਰਹਿੰਦੇ ਸੀਗੇ ਵੱਢਣ ਵਾਲੇ, ਉਹ ਵੀ ਤੂਫਾਨ 'ਚ ਆ ਗਏ ਸੀਗੇ ਤੇ ਝਾੜ ਤਾਂ ਚਲੋ ਉਹਦਾ ਘਟਿਆ, ਪਰ ਜੋ ਵੀਰੇ ਪਰਮਾਤਮਾ ਨੂੰ ਮਨਜ਼ੂਰ ਆ ਉਹੀ ਦੇਣਾ। ਆਪਾਂ ਤਾਂ ਸਿਰਫ ਐਂ ਕਹਿ ਸਕਦੇ ਹਾਂ ਵੀ ਤੇਰਾ ਭਾਣਾ ਮੀਠਾ ਲਾਗੇ। ਤੇ ਗੱਲ ਕਰਦੇ ਹਾਂ ਵੀਰੇ ਆਪਾਂ ਹੁਣ ਵਰਾਇਟੀਆਂ ਦੀ, ਵੀ ਜਿਹੜੀਆਂ ਵਰਾਇਟੀਆਂ ਆਪਾਂ ਕਹਿ ਦਿੰਦੇ ਆਂਗੇ ਵੀ ਝਾੜ ਇੰਨਾ ਇੰਨਾ ਵੀਰੇ, ਕਿਉਂਕਿ ਜਿਹਦਾ ਵੀਰੇ ਝਾੜ ਨਹੀਂ ਆਉਂਦਾ ਤਾਂ ਉਹ ਮੰਨਦਾ ਵੀ ਨਹੀਂ ਹੁੰਦਾ ਦੂਸਰੇ ਦੇ ਨੂੰ। ਮੈਂ ਪਰਸਨਲੀ ਗੱਲ ਦੱਸਦਾ ਤੁਹਾਨੂੰ। ਤੇ ਵੀਰੇ ਜਿਵੇਂ ਹੁਣ ਸਾਡੇ ਪਿੰਡਾਂ ਦਾ ਝਾੜ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜਾ ਆਪਣੇ ਪਿੰਡ ਦੇ ਵਿੱਚ ਝਾੜ ਆਉਂਦਾ। ਫਿਰ ਦੇਖੋ ਆਪਣੇ ਪਿੰਡ ਦੇ ਵਿੱਚ ਸਾਰੀਆਂ ਵਰਾਇਟੀਆਂ ਵੱਢੀਆਂ ਗਈਆਂ, ਪਰ ਵੀਰੇ ਪੱਚੀ ਪਲੱਸ ਇੱਕ ਦੋ ਵਰਾਇਟੀਆਂ ਗਈਆਂ ਨੇ। ਹੁਣ ਆਪਾਂ ਦੇਖੋ ਕੀ ਮੰਨੀਏ ਵੀ ਝਾੜ ਕਿਵੇਂ ਆ। ਵੀਰੇ ਮੈਂ ਤੁਹਾਨੂੰ ਦੱਸਿਆ ਵੀ ਜਾਂ ਤਾਂ ਅੱਠ ਸੌ ਛੱਬੀ ਵਰਾਇਟੀ ਵਧੀਆ ਗਈ ਆ, ਜਾਂ ਤਿੰਨ ਸੌ ਸਤਾਈ, ਜਾਂ ਵੀਰੇ ਤਿੰਨ ਸੌ ਬਹੱਤਰ ਸਭ ਤੋਂ ਉੱਪਰ ਗਈ ਆ ਹੁਣ ਤੱਕ। ਅਦਰਵਾਈਜ਼ ਵੀਰੇ ਕੋਈ ਵਰਾਇਟੀ ਆ ਜਿਹੜੀ ਬਾਈ ਤੇਈ ਕੁਆਂਟਲ ਨੂੰ ਆਪਣੇ ਇੱਥੇ ਕ੍ਰਾਸ ਨਹੀਂ ਕਰਿਆ ਹੈਗਾ ਉਹਨੇ। ਤੇਈ ਕੁਆਂਟਲ ਹੱਦ ਝਾੜ ਆ ਵੀਰੇ, ਕਿਉਂਕਿ ਕਿਤੇ ਵੀਰੇ ਮੈਨੇਜਮੈਂਟ ਦੀ ਕੋਈ ਘਾਟ ਰਹਿ ਜਾਂਦੀ ਹੈ, ਕਿਤੇ ਨਦੀਨ ਜ਼ਿਆਦਾ ਹੋ ਜਾਂਦੇ ਨੇ, ਕਿਤੇ ਕੋਈ ਗੱਲ ਹੋ ਜਾਂਦੀ ਆ। ਪਰ ਜਿਹੜੀ ਵੀਰੇ ਆਪਾਂ ਦੇਖੀਏ, ਵੀਰ ਆਪਾਂ ਨੂੰ ਫੋਨ ਕਰ ਕਰ ਵੀ ਦੱਸਦੇ ਨੇ ਵੀਰੇ, ਤਾਂ ਸਭ ਤੋਂ ਜ਼ਿਆਦਾ ਸੈਟਿਸਫਾਈ ਨੇ ਵੀਰੇ ਜਿਹੜੇ ਕਿਸਾਨ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਵਰਾਇਟੀ ਤੋਂ ਜ਼ਿਆਦਾ ਸੈਟਿਸਫਾਈ ਨੇ ਇਸ ਸਾਲ।
ਹੋਰ ਵਰਾਇਟੀਆਂ ਦਾ ਵੀਰੇ ਕੰਮ ਡਾਵਾਂ ਡੋਲ ਆ। ਚਲੋ ਕਿਸੇ ਦੇ ਵੀਰੇ ਕੋਈ ਵਧੀਆ ਨਿਕਲੇ ਆਪਾਂ ਕਹਿ ਨਹੀਂ ਸਕਦੇ, ਪਰ ਜਾਣੀ ਇਹ ਵਰਾਇਟੀਆਂ ਨੇ ਬਹੁਤ ਸੋਹਣਾ ਝਾੜ ਦਿੱਤਾ ਜੇ ਸਹੀ ਟਾਈਮ ਤੇ ਬੀਜੀਆਂ ਹੋਈਆਂ ਸੀਗੀਆਂ ਜਿਹੜੀਆਂ। ਇਹਨਾਂ ਦਾ ਵੀਰੇ ਜਿਹੜਾ ਐਵਰੇਜ ਝਾੜ ਹੈਗਾ ਚੌਵੀ ਪੱਚੀ ਕੁਇੰਟਲ ਦਾ ਹੈਗਾ ਗਾ, ਜਿਹਨੂੰ ਕਹਿ ਦਈਏ ਆਪਾਂ ਐਵਰੇਜ ਯੀਲਡ। ਤੇ ਬਾਕੀ ਆਮ ਵਰਾਇਟੀਆਂ ਵੀਰੇ ਬਾਈ ਤੇਈ ਤੇ ਰਹੀਆਂ ਨੇ। ਤੇ ਜੋ ਕੁਦਰਤ ਦੀ ਮਾਰ ਆ ਵੀਰੇ, ਉਹਨੂੰ ਤਾਂ ਆਪਾਂ ਦੇਖੋ ਕਦੇ ਨਹੀਂ ਘੱਟ ਕਰ ਸਕਦੇ। ਜੋ ਕੁਦਰਤ ਨੇ ਕਰਨਾ ਤਾਂ ਕਰਨਾ ਹੀ ਆ। ਤਾਂ ਕਰਕੇ ਵੀਰੇ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਹਮੇਸ਼ਾ ਆਪਾਂ ਜੇ ਗੱਲ ਕਰੀਏ ਕੁਦਰਤ ਦੇ, ਆਪਾਂ ਨੂੰ ਕਹਿਣੇ 'ਚ ਰਹਿਣਾ ਚਾਹੀਦਾ। ਜਿੱਦਾਂ ਕੋਈ ਆਪਣੇ ਨਾਲ ਵਾਪਰਦਾ, ਕੋਈ ਘਟਨਾ ਵਾਪਰਦੀ ਹੈ, ਤਾਂ ਉਹ ਵੀਰੇ ਕੀ ਪਤਾ ਆਪਣੇ ਲਈ ਕੀ ਲੈ ਕੇ ਆਵੇ, ਕੀ ਪਤਾ ਆਪਣਾ ਉਹਦੇ 'ਚ ਕੋਈ ਫਾਇਦਾ ਹੀ ਹੁੰਦਾ ਹੋਵੇ ਵੀਰੇ। ਪਰ ਝਾੜ ਵੀਰੇ ਮੈਂ ਤੁਹਾਨੂੰ ਦੱਸਦਾ, ਜਿਹੜਾ ਐਵਰੇਜ ਝਾੜ ਵੀਰੇ ਆਪਣੇ ਰਿਹਾ ਨਾ ਤਕਰੀਬਨ ਬਾਈ ਤੇਈ ਕੁਇੰਟਲ ਦੀ ਵੀਰੇ ਐਵਰੇਜ ਪਈ ਆ। ਹੁਣ ਆਪਣੇ ਵੀ ਵੀਰੇ ਜੇ ਸਾਰੀ ਕਣਕ ਦਾ ਆਪਾਂ ਐਵਰੇਜ ਯੀਲਡ ਲਾਈਏ ਤਾਂ ਆਪਣੇ ਤੇਈ ਕੁ ਕੁਇੰਟਲ ਦੀ, ਸਾਢੇ ਕੁ ਬਾਈ ਕੁਇੰਟਲ ਦੀ ਐਵਰੇਜ ਪਊਗੀ ਸਾਰੇ ਖੇਤ ਦੀ, ਜੇ ਆਪਾਂ ਟੋਟਲੇ ਲਾ ਦਈਏ। ਜੇ ਹੁਣ ਆਪਾਂ ਲਾਈਏ ਕੱਲੀ ਕੱਲੀ ਵਰਾਇਟੀ ਦਾ ਤੁਹਾਨੂੰ ਦੱਸਣ ਬਈਏ, ਫਿਰ ਵੀਰੇ ਛੱਬੀ ਸਾਢੇ ਛੱਬੀ ਕੁਇੰਟਲ ਤੱਕ, ਪੱਚੀ ਛੱਬੀ ਕੁਇੰਟਲ ਤੱਕ ਵੀ ਆਮ ਜਾਈ ਜਾਂਦੀਆਂ ਨੇ ਕਣਕਾਂ। ਪਰ ਜਿਹੜਾ ਐਵਰੇਜ ਝਾੜ ਆ ਵੀਰੇ, ਜੇ ਆਪਾਂ ਸਾਰੇ ਖੇਤ ਦੀ ਐਵਰੇਜ ਦੱਸ ਦਾਂਗੇ ਤਾਂ ਆਪਣੇ ਤਕਰੀਬਨ ਸਾਢੇ ਬਾਈ ਤੇਈ ਕੁਇੰਟਲ ਦਾ ਆਇਆ ਵੀਰੇ। ਤੇ ਪਤਾ ਲੱਗਦਾ ਹੁੰਦਾ ਵੀਰੇ ਐਵਰੇਜ ਯੀਲਡ ਤੋਂ ਵੀ ਵੀ ਐਵਰੇਜ ਕਿੰਨੀ ਪਈ ਆਗੀ ਹੁਣ ਤੱਕ। ਉਹਦੇ 'ਚ ਵੀਰੇ ਦੇਖੋ ਆਪਣੇ ਤਕਰੀਬਨ ਜਿਹੜੀਆਂ ਵਰਾਇਟੀਆਂ ਹੈਗੀਆਂ ਨੇ, ਇਹ ਆ ਦੋ ਤਿੰਨ ਵਰਾਇਟੀਆਂ ਛੱਡ ਕੇ ਬਾਕੀ ਸਾਰੀਆਂ ਵਰਾਇਟੀਆਂ ਨੇ ਵੀਰੇ ਬਾਈ ਤੇਈ ਕੁਇੰਟਲ ਤੱਕ ਹੀ ਨਿਕਲੀਆਂ ਨੇ। ਤੇ ਬਾਕੀ ਵੀਰੇ ਤੁਸੀਂ ਇੱਕ ਚੀਜ਼ ਜ਼ਰੂਰ ਦੱਸੋ ਵੀ ਕੀ ਤੁਹਾਡੇ ਏਰੀਏ ਦੇ ਵਿੱਚ ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਨੇ, ਵੀ ਤੁਹਾਡੇ ਵੀ ਵੀਰੇ ਤੂੜੀ ਦਾ ਇੰਨਾ ਹੀ ਜ਼ਿਆਦਾ ਬੁਰਾ ਹਾਲ ਆ ਗਿਆ ਇਸ ਸਾਲ? ਨਾ ਤਾਂ ਵੀਰੇ ਕਰਮ ਵਾਲੇ ਕਰਨ ਵਾਲਿਆਂ 'ਚ ਊਰਮਾ ਕਰ, ਮੰਨ ਲਓ ਕਿ ਜਿਵੇਂ ਆਪਾਂ ਕਹਿ ਦਈਏ ਉਹਨਾਂ ਨੂੰ ਚੱਸ ਜੀ ਆ, ਨਾ ਕਰਾਉਣ ਵਾਲਿਆਂ ਨੂੰ। ਬਹੁਤ ਬੁਰਾ ਹਾਲ ਜਿਹਾ ਹੋਇਆ ਪਿਆ ਯਾਰ ਐਤਕੀ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰੀਆਂ ਨੇ ਇਹ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਤੇ ਕਮੈਂਟ ਦੇ ਵਿੱਚ ਤੁਸੀਂ ਵੀ ਵੀਰੇ ਜਰੂਰ ਦੱਸਿਓ ਵੀ ਤੁਹਾਡੇ ਝਾੜ ਕੀ ਵਾਕਈ ਝਾੜ ਸਾਰੇ ਪੰਜਾਬ ਦੇ ਵਿੱਚ ਵੱਧ ਆ ਜਾਂ ਕਿਤੇ ਘੱਟ ਵੀ ਆ, ਕੀ ਗੱਲਬਾਤ ਆ, ਵੀ ਕਿਹੜੀ ਵਰਾਇਟੀ ਦਾ ਤੁਹਾਨੂੰ ਝਾੜ ਸਭ ਤੋਂ ਵਧੀਆ ਲੱਗਿਆ, ਕਿਹੜੀ ਤੁਸੀਂ ਅਗਲੇ ਸਾਲ ਬੀਜਣ ਲਈ ਤਰਜੀਹ ਦੇਵੋਗੇ। ਆਪਾਂ ਇਸੇ ਤਰ੍ਹਾਂ ਵੀਰੇ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।